ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਗੱਡੀ ਲੋਡ ਕਰਕੇ ਜਾਣਾ ਮੋਗੇ ਦੇ ਕੋਲ ਕੋਟ ਈਸੇ ਖਾਂ, ਤੇ ਆਪਣੀ ਗੱਡੀ ਦੇ ਵਿੱਚ ਜਾਣੇ ਆ ਬੱਚਿਆਂ ਦੇ ਖਿਲੋਣੇ, ਕਾਰਾਂ ਕੂਰਾਂ। ਤੇ ਆਹ ਆਪਾਂ ਚੜ੍ਹੇ ਆ ਰੋਡ ਦੇ ਉੱਤੇ, ਇਹ ਹੈਗੀ ਆ ਦਿੱਲੀ ਵਾਲੀ ਰੋਡ ਤੇ ਉਹਦੇ ਨੀਚੇ ਹੈਗੀ ਸਰਵਿਸ ਲਾਈਨ ਇਹ, ਤੇ ਅੱਗੇ ਆ ਗਿਆ ਤਾਜਪੁਰ ਚੌਂਕ, ਤੇ ਆਹ ਆ ਗਿਆ ਅੱਗੇ ਸਮਰਾਲਾ ਚੌਂਕ। ਤੇ ਇੱਥੇ ਮੀਂਹ ਪੈ ਰਿਹਾ, ਸਮਰਾਲਾ ਚੌਂਕ ਪਹੁੰਚਣ ਤੋਂ ਪਹਿਲਾਂ ਹੀ ਮੀਂਹ ਪੈਣ ਲੱਗ ਗਿਆ ਸੀ ਆਪਾਂ ਨੂੰ। ਤੇ ਹੁਣ ਆਪਾਂ ਪਹੁੰਚਦੇ ਹਾਂ ਉੱਥੇ ਫੈਕਟਰੀ, ਗੱਡੀ ਲੋਡ ਕਰਦੇ ਹਾਂ। ਮਿੱਤਰੋ, ਆਪਣੀ ਗੱਡੀ ਹੋ ਰਹੀ ਆ ਲੋਡ ਹੁਣ। ਲੋਡ ਕਰਨ ਦੇ ਬਾਅਦ ਚ ਆਪਾਂ ਜਾਣਾ ਅੱਜ ਕੋਟ ਈਸੇ ਖਾਂ ਨੂੰ। ਆਪਣੀ ਗੱਡੀ ਦੇ ਵਿੱਚ ਖਿਲੋਣੇ ਲੋਡ ਹੋ ਰਹੇ ਆ ਬੱਚਿਆਂ ਵਾਲੇ। ਡੱਬੇ ਦੇ ਵਿੱਚ ਕਾਰਾਂ ਨੇ, ਮੋਟਰਸਾਈਕਲ ਨੇ, ਉਹ ਆਪਾਂ ਲੈ ਕੇ ਚੱਲੇ ਆ। ਤੇ ਨਾਲ ਅੱਜ ਆਪਣੇ ਜਾ ਰਹੇ ਆ ਟੂਰ ਤੇ ਜੋਨੀ। ਜੋਨੀ, ਕੁਛ ਕਹਿਣਾ ਚਾਹੇਗਾ ਵੀ ਇਹਦੇ ਬਾਰੇ, ਆਪਾਂ ਜਿਹੜੇ ਜਾ ਰਹੇ ਆ ਘੁੰਮਣ ਫਿਰਨ? ਦੇ ਹੱਸਦਾ ਕਿ ਘੁੰਮਣ ਫਿਰਨ ਦਾ ਹੀ ਆ ਯਾਰ। ਦੇਖ, ਆਪਾਂ ਬਾਹਰ ਜਾਵਾਂਗੇ, ਨਿਕਲਾਂਗੇ ਬਾਹਰ, ਤਾਂ ਹੀ ਕੋਈ ਪਤਾ ਲੱਗਦਾ ਬਾਹਰ ਨਿਕਲੇ ਤੇ। ਠੀਕ ਨਹੀਂ ਗੱਲ? ਅਕਲ ਨਾ ਘਰੇ ਬਹਿ ਕੇ ਬਦਾਮ ਖਾਣ ਨਾਲ ਨਹੀਂ ਆਉਂਦੀ ਹੈਗੀ, ਧੱਕੇ ਖਾਣ ਨਾਲ ਆਉਂਦੀ ਆ। ਹੁਣ ਆਪਾਂ ਬਾਹਰ ਜਾਵਾਂਗੇ, ਕੋਈ ਨਾ ਕੋਈ ਇਦਾਂ ਦਾ ਬੰਦਾ ਟੱਕਰੂਗਾ, ਫਿਰ ਉਹਦੇ ਨਾਲ ਗੱਲਬਾਤ ਹੋਊਗੀ, ਕੋਈ ਗੱਲ ਐਜੀ ਕਹਿ ਦੂਗਾ ਕੋਈ, ਆਪਾਂ ਚੁਭੂ ਜਾਂ ਉਹਨੂੰ ਚੁਭੂਗੀ। ਇਹ ਧੱਕੇ ਖਾਣੇ ਹੁੰਦੇ ਆ। ਫਿਰ ਕੋਈ ਹੁੰਦਾ, ਕੋਈ ਅਕਲ ਆ ਜਾਂਦੀ ਹੈ, ਕਿਸੇ ਤੋਂ ਸਿੱਖ ਕੇ ਕੁਛ ਪਤਾ ਲੱਗ ਜਾਂਦਾ। ਤੇ ਹੱਸੀ ਜਾਂਦਾ। ਹਾਂ ਵੀ ਜੋਨੀ, ਕਿੱਦਾਂ ਫਿਰ ਹੁਣ?
ਬਹੁਤ ਵਧੀਆ ਜੀ ਭਾਈ, ਤੁਸੀਂ ਸੁਣਾਓ ਜੀ।
ਵਧੀਆ ਵਧੀਆ। ਇੰਨੀਆਂ ਤੈਨੂੰ ਗੱਲਾਂ ਸੁਣਾਤੀਆਂ, ਉਹਦੇ ਵਿੱਚੋਂ ਕੁਛ ਸਿੱਖਿਆ ਕੁਛ ਉਹ ਚੋਂ?
ਬਹੁਤ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ, ਸਿਆਣਿਆਂ ਦੀਆਂ ਗੱਲਾਂ ਚੋਂ ਸਿੱਖਣ ਨੂੰ ਹੀ ਮਿਲਦਾ ਜੀ।
ਕੀ ਸਿੱਖਿਆ ਉਹ ਚੋਂ, ਜਿਹੜੀਆਂ ਤੈਨੂੰ ਗੱਲਾਂ ਸੁਣਾ ਰਿਹਾ, ਪਹਿਲਾਂ ਸੁਣਾਈਆਂ ਹੁਣ?
ਸਹੀ ਗੱਲ ਹੈ ਜੀ, ਦੁਨੀਆਦਾਰੀ ਦੇਖਣੀ ਚਾਹੀਦੀ, ਘਰੋਂ ਨਿਕਲਣਾ ਚਾਹੀਦਾ ਬੰਦੇ ਨੂੰ। ਘਰੇ ਰਹਿ ਕੇ ਕੀ ਪਤਾ ਲੱਗਦਾ, ਬਾਹਰ ਨਿਕਲ ਕੇ ਦੁਨੀਆਦਾਰੀ ਦੇਖਣੀ ਚਾਹੀਦੀ।
ਘਰੇ ਬਹਿ ਕੇ ਬਦਾਮ ਖਾਈ ਜਾ।
ਘਰੇ ਬਹਿ ਕੇ ਬਦਾਮ ਖਾਣ ਨਾਲ, ਵਾਕਈ ਸਿਆਣਿਆਂ ਦੀ ਗੱਲ ਸਹੀ ਹੈ, ਬਦਾਮ ਖਾਣ ਨਾਲ ਅਕਲ ਨਹੀਂ ਆਉਂਦੀ, ਅਕਲ ਧੱਕੇ ਖਾਣ ਨਾਲ ਹੀ ਆਉਂਦੀ।
ਸਹੀ ਗੱਲ ਆ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਬਿਲਕੁਲ ਇਹ ਚੀਜ਼ਾਂ ਦਾ ਗਿਆਨ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਦਾ ਹਿਸਾਬ ਕਿੱਦਾਂ ਆ ਜਾਂ ਕੁਛ ਵੀ ਆ, ਬਾਹਰ ਦੁਨੀਆਦਾਰੀ ਦੇਖਣੀ ਚਾਹੀਦੀ ਹੈ ਨਿਕਲ ਕੇ। ਹੁਣ ਸਾਨੂੰ ਤਾਂ ਉਸਤਾਦ ਮਿਲ ਗਿਆ ਚੰਗਾ, ਅਸੀਂ ਫਿਰ ਦੁਨੀਆਦਾਰੀ ਦੇਖ ਹੀ ਰਹੇ ਹਾਂ।
ਉਸਤਾਦ ਯਾਰ, ਆਪਾਂ ਤਾਂ ਧੱਕੇ ਖਾ ਖਾ ਕੇ ਆਪਾਂ ਨੂੰ ਅਕਲ ਆਈ ਪਈ ਆ।
ਅਸੀਂ ਤਾਂ ਦੁਨੀਆਦਾਰੀ ਵਾਹ ਜੀ ਵਾਹ, ਤਾਂ ਹੀ ਤਾਂ ਤੁਹਾਨੂੰ ਉਸਤਾਦ ਧਾਰਿਆ ਫਿਰ ਆਪਾਂ।
ਠੀਕ ਆ, ਠੀਕ ਆ।
ਸਾਨੂੰ ਪਤਾ ਉਸਤਾਦ ਨੇ ਧੱਕੇ ਪੂਰੇ ਖਾਧੇ ਹੋਏ ਆ ਤੇ ਅਕਲ ਵੀ ਪੂਰੀ ਆਈ ਹੋਈ ਆ ਹੁਣ, ਤਾਂ ਕਰਕੇ ਫਿਰ।
ਠੀਕ ਆ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਆਪਣੀ ਗੱਡੀ ਹੋ ਗਈ ਲੋਡ ਹੁਣ। ਆਹ ਹੈਗੇ ਆ ਖਿਲੋਣੇ ਦੇ ਵਿੱਚ ਕਾਰਾਂ ਦੇ ਵਿੱਚ, ਵਿੱਚ ਬੜੇ ਮੋਟਰਸਾਈਕਲ ਨੇ, ਜੀਪਾਂ ਜੂਪਾਂ ਨੇ, ਸਭ ਖਿਲੋਣੇ ਬੱਚਿਆਂ ਦੇ ਹੈ। ਇੱਥੋਂ ਨਿਕਲਦੇ ਆ ਤੇ ਅੱਗੇ ਦਿਖਾਉਂਦੇ ਆ ਹੁਣ ਤੁਹਾਨੂੰ। ਲੋ ਵੀ ਮਿੱਤਰੋ, ਦੇਖੋ ਲੁਧਿਆਣੇ ਦੇ ਵਿੱਚ ਜਾਮ ਕਿੰਨਾ ਲੱਗਿਆ ਹੋਇਆ। ਲੁਧਿਆਣਾ ਹੋਵੇ, ਜਾਮ ਨਾ ਹੋਵੇ ਲੁਧਿਆਣੇ ਦੇ ਵਿੱਚ? ਦੇਖੋ ਕਿੰਨਾ ਜਾਮ ਲੱਗਿਆ ਪਿਆ ਲੁਧਿਆਣੇ ਦੇ ਵਿੱਚ।
ਹੁਣ ਸਾਰਾ ਲੁਧਿਆਣਾ ਪਾਰ ਕਰਕੇ ਆਪਾਂ ਚੜ੍ਹ ਗਏ ਰੋਡ ਤੇ। ਇਹ ਆ ਗਈ ਸਾਹਮਣੇ ਆਪਣੇ ਮੋਗਾ ਰੋਡ। ਲੁਧਿਆਣਾ ਸਾਰਾ ਜਾਮ ਜੂਮ ਦੇ ਵਿੱਚ ਹੀ ਨਿਕਲ ਕੇ ਹੁਣ ਆਪਾਂ ਚੜ੍ਹ ਗਏ ਮੋਗਾ ਰੋਡ ਤੇ। ਬਹੁਤ ਔਖਾ ਚੜ੍ਹੇ ਆ ਮੋਗਾ ਰੋਡ ਤੇ ਹੁਣ ਆਪਾਂ। ਇਹ ਦੁਕਾਨ ਤੇ ਹੁਣ ਆਪਾਂ ਪਹੁੰਚ ਗਏ ਹਾਂ ਤੇ ਹੈਗੀ ਇਹ ਕੋਟ ਈਸੇ ਖਾਂ ਬਾਜ਼ਾਰ ਦੇ ਵਿੱਚ, ਕਿਉਂਕਿ ਜੇ ਦਿਨੇ ਆਉਂਦੇ ਤਾਂ ਗੱਡੀ ਆਪਣੀ ਅੰਦਰ ਵੜਨੀ ਸੀ, ਬਾਜ਼ਾਰ ਦੇ ਵਿੱਚ ਭੀੜ ਬਹੁਤ ਹੁੰਦੀ ਆ। ਤੇ ਹੁਣ ਇਹ ਮਾਲ ਆਪਣਾ ਸਾਰਾ ਜਾ ਰਿਹਾ, ਇੱਧਰ ਨਾਲ ਗਲੀ ਆ, ਗਲੀ ਦੇ ਵਿੱਚ ਜਾ ਰਿਹਾ ਮਾਲ ਰੇਹੜੇ ਤੇ ਲੋਡ ਹੋ ਕੇ। ਤੇ ਰੇਹੜੇ ਵਾਲੇ ਨੇ ਦੋ ਤਿੰਨ ਗੇੜੇ ਲਾਤੇ, ਬਾਕੀ ਇੱਕ ਜਾਂ ਦੋ ਗੇੜੇ ਹੋਰ ਰਹਿ ਗਏ ਤੇ ਲੈ ਕੇ ਜਾ ਰਹੇ ਆ। ਤਿੰਨ ਤਿੰਨ ਚਾਰ ਚਾਰ ਪੀਸ ਜਾ ਰਹੇ ਨੇ। ਬਾਜ਼ਾਰ ਹੋਣ ਕਰਕੇ ਗੱਡੀ ਤਾਂ ਹੀ ਇਹਨਾਂ ਨੇ ਲੇਟ ਹੀ ਮੰਗਾਈ ਸੀਗੀ। ਰੇਹੜੇ ਤੇ ਲੋਡ ਕਰਾ ਕੇ ਉੱਥੇ ਨਾਲ ਅੰਦਰ ਗੋਡਾਊਨ ਹੋਣਾ, ਉੱਥੇ ਲਹਾ ਰਹੇ ਨੇ ਮਾਲ ਸਾਰਾ। ਤੇ ਫਿਰ ਇੱਥੋਂ ਗੱਡੀ ਆਪਣੀ ਮੁੜਨੀ ਨਹੀਂ ਗੀ, ਇੱਥੋਂ ਗੱਡੀ ਆਪਣੀ ਜਾਣੀ ਹੈ ਬੈਕ ਹੀ। ਸਿੱਧੀ ਲੈ ਆਏ ਆ ਤੇ ਹੁਣ ਬੈਕ ਹੀ ਕੱਢਾਂਗੇ ਗੱਡੀ ਨੂੰ। ਆਹ ਦੇਖੋ, ਹੁਣ ਆਪਣੀ ਗੱਡੀ ਜਾ ਰਹੀ ਹੈ ਬੈਕ। ਆਹ ਦੁਕਾਨ ਦੇ ਮੂਹਰੋਂ ਕਰਕੇ, ਅੱਗਿਓਂ ਕਰਕੇ ਗੱਡੀ ਥੋੜ੍ਹੀ ਜਿਹੀ ਵਧਾ ਕੇ ਕੱਢੀ ਆ। ਹੁਣ ਬੈਕ ਜਾਣੀ ਆ ਇਹ ਗੱਡੀ, ਪੂਰੀ ਪੂਰੀ ਗੱਡੀ ਜਾਣੀ ਆ ਬੈਕ ਆਪਣੀ। ਤੇ ਬਹੁਤ ਔਖਾ ਜਾਣੀ ਕਿ ਇਹ ਗਲੀ ਦੇ ਵਿੱਚ ਲੈ ਕੇ ਆਉਣੀ ਗੱਡੀ, ਤੇ ਬਾਜ਼ਾਰ 'ਚ ਖੁੱਲ੍ਹਾ ਹੁੰਦਾ ਫਿਰ ਤਾਂ ਔਖਾ ਹੀ ਬਹੁਤ ਹੋਣਾ ਸੀਗਾ। ਤੇ ਆਹ ਬੈਕ ਹੁਣ ਜਾ ਰਿਹਾ ਲੈ ਕੇ ਮੁੰਡਾ ਆਪਣਾ ਜੋਨੀ ਨਾਲ ਜਿਹੜਾ ਸੀਗਾ, ਇਹ ਗੱਡੀ ਲੈ ਕੇ ਜਾ ਰਿਹਾ ਬੈਕ। ਤੇ ਇਹਦੇ ਬਾਅਦ ਚੱਲਦੇ ਹਾਂ ਆਪਾਂ ਲੁਧਿਆਣੇ ਨੂੰ। ਤੇ ਇਹ ਹੈਗੀ ਆ ਖਿਡੌਣਿਆਂ ਦੀ ਦੁਕਾਨ। ਆਪਣਾ ਬਲੌਗ ਦੇਖਣ ਲਈ ਧੰਨਵਾਦ।